ਭੋਲਿਆ, ਜਿਹੜੇ ਡੀਐਸਪੀ ਨੇ ਤੂੰ ਗੱਲ ਕਰਦਾ ਨਾ, ਉਹ ਅੱਧਿਓਂ ਜ਼ਿਆਦਾ ਡੀਐਸਪੀ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਭਰਤੀ ਕੀਤੇ ਹੋਏ ਆ।
ਪਟਿਆਲਾ ਪੁਲਿਸ ਕਹਿੰਦੀ ਹੈ ਕਿ ਇਹ ਤਾਂ AI generated ਹੈ, ਇਹ ਤਾਂ ਜਾਣਬੁੱਝ ਕੇ ਅਕਾਲੀ ਦਲ ਦੇ ਵੱਲੋਂ ਇਹੋ ਜਿਹੀਆਂ ਚੀਜ਼ਾਂ ਕੀਤੀਆਂ ਜਾ ਰਹੀਆਂ। ਕਹਿੰਦੇ ਕਿ ਅਸੀਂ ਸਖਤ ਕਾਰਵਾਈ ਕਰਾਂਗੇ।
ਉਹ ਭੋਲਿਆ, ਕਾਰਵਾਈ ਤੂੰ ਕੀ ਕਰਨੀ ਆ? ਤੂੰ ਆਪਣਾ ਬਚਾਅ ਰੱਖ। ਮੈਨੂੰ ਲੱਗਦਾ ਦਿਹਾੜੀ ਖੰਡ ਹੀ ਹੈ ਕੋਈ, ਜਾਂ 24 ਘੰਟੇ ਜਾਂ 48 ਘੰਟੇ। ਵੈਸੇ ਹੀ ਜਿੱਦਾਂ ਉਹ ਹੋਇਆ ਨਾ ਬੀਬੀ ਗਰੇਵਾਲ ਦਾ, ਉਹੀ ਤੇਰਾ ਕੰਮ ਹੋਣਾ ਹੀ। ਤੂੰ ਕਿੱਥੇ ਕਾਰਵਾਈ ਕਰਨੀ? ਸਰ ਸੁਖਬੀਰ ਸਿੰਘ ਬਾਦਲ ਤੇ ਕਾਰਵਾਈ ਕਰਨੀ? ਉਹਨਾਂ ਨੇ ਫੇਸਬੁੱਕ ਤੇ ਪਾਈ ਆ, ਕਰਦੇ ਫੇਰ ਕਾਰਵਾਈ।
ਜਿਹੜਾ ਕੌਨਫੀਡੈਂਸ ਅਕਾਲੀ ਦਲ 'ਚ ਨਜ਼ਰ ਆ ਰਿਹਾ, ਕਹਿੰਦੇ ਕਿ ਅੰਦਰ ਖਾਤੇ ਬੀਜੇਪੀ ਦੇ ਨਾਲ ਸਾਰੀ ਸੈਟਿੰਗ ਹੋ ਗਈ ਹੈ।
I am a deadly supporter of a alliance.
ਕਿ ਐਡਾ ਵੱਡਾ ਆਈਪੀਐਸ ਅਫਸਰ ਕੋਈ ਨਵਾਂ ਤਾਂ ਹੈ ਨਹੀਂ, ਬਹੁਤ ਪੁਰਾਣਾ ਅਫਸਰ ਹੈਗਾ, ਪਰ ਕਹਿੰਦੇ ਕਿ ਫੋਨ ਕਾਲ ਤੇ ਇਹੋ ਜਿਹੀਆਂ ਗੱਲਾਂ ਕਿਉਂ ਕਰੇਗਾ?
ਵਰੁਣ ਸ਼ਰਮਾ ਹੰਕਾਰ ਗਿਆ ਸੀ। ਉਹਨੂੰ ਸੀ ਕਿ ਮੈਂ ਆਪਣੇ ਜੀਓਜ਼ ਨਾਲ, ਡੀਐਸਪੀਜ਼ ਨਾਲ, ਮੇਰੇ ਜੂਨੀਅਰ ਹੈ, ਮੈਂ ਆਪਣੇ ਐਸਪੀ ਨਾਲ ਵੀਡੀਓ ਕਾਨਫਰੈਂਸਿੰਗ ਕਾਲ ਕਰ ਰਿਹਾ, ਇਹ ਚ ਕੌਣ, ਕਿਹਦੀ ਹਿੰਮਤ ਆ ਕਿ ਮੇਰੀ ਗੱਲ ਰਿਕਾਰਡ ਕਰ ਲੂਗਾ?
ਸੁਖਬੀਰ ਸਿੰਘ ਬਾਦਲ ਹੋਣਾ ਦੇ ਵੱਲੋਂ ਅੱਜ ਆਪਣੇ ਸੋਸ਼ਲ ਮੀਡੀਆ ਪੇਜ ਦੇ ਉੱਪਰ ਇੱਕ ਆਡੀਓ ਜਾਰੀ ਕੀਤੀ ਗਈ, ਜਿਹਦੇ ਵਿੱਚ ਇਹ ਦਾਅਵਾ ਕੀਤਾ ਗਿਆ ਕਿ ਪਟਿਆਲਾ ਪੁਲਿਸ ਦੇ SSP ਕਥਿਤ ਤੌਰ ਤੇ ਆਪਣੇ ਡੀਐਸਪੀਜ਼ ਨੂੰ ਹਦਾਇਤਾਂ ਦੇ ਰਹੇ ਨੇ ਕਿ ਬਾਕੀ ਪਾਰਟੀਆਂ ਦੇ ਕਾਗਜ਼ ਜਿਹੜੇ ਨੇ ਉਹ ਨਾ ਭਰਨ ਦਿੱਤੇ ਜਾਣ, ਜੇਕਰ ਧੱਕਾ ਕਰਨਾ ਤਾਂ ਕਰ ਲਓ। ਇਸ ਤਰੀਕੇ ਦੇ ਨਾਲ ਕਈ ਤਰ੍ਹਾਂ ਦੇ ਦਾਅਵੇ ਜਿਹੜੇ ਨੇ ਉਸ ਆਡੀਓ ਦੇ ਵਿੱਚ ਨਜ਼ਰ ਆਏ। ਹਾਲਾਂਕਿ ਪਟਿਆਲਾ ਪੁਲਿਸ ਦੇ ਵੱਲੋਂ ਇਹ ਸਾਫ਼ ਕੀਤਾ ਗਿਆ ਕਿ ਇਹ ਆਡੀਓ AI generated ਹੈਗੀ ਹੈ, ਪਰ ਅਕਾਲੀ ਦਲ ਇਹ ਦਾਅਵਾ ਕਰ ਰਿਹਾ ਕਿ ਇਹ ਆਡੀਓ ਪਟਿਆਲਾ ਦੇ SSP Varun Sharma ਦੀ ਹੈਗੀ ਹੈ, ਜਿਨ੍ਹਾਂ ਦੇ ਵੱਲੋਂ ਆਪਣੇ ਅਧਿਕਾਰੀਆਂ ਨੂੰ ਇਹ ਹਦਾਇਤਾਂ ਦਿੱਤੀਆਂ ਜਾ ਰਹੀਆਂ ਨੇ। ਸਭ ਤੋਂ ਵੱਡੇ ਸਵਾਲ ਇਹ ਖੜੇ ਹੁੰਦੇ ਨੇ ਕਿ ਅਜਿਹਾ ਕਿਉਂ ਕੀਤਾ ਜਾ ਰਿਹਾ, ਕਿਹਦੇ ਕਹਿਣ ਦੇ ਉੱਪਰ ਕੀਤਾ ਜਾ ਰਿਹਾ ਔਰ ਸੁਖਬੀਰ ਸਿੰਘ ਬਾਦਲ ਹੋਣਾ ਦੇ ਕੋਲ ਇਹ ਆਡੀਓ ਕਿੱਥੋਂ ਆਈ? ਸਾਰੀ ਗੱਲਬਾਤ ਕਰਦੇ ਹਾਂ। ਮੇਰੇ ਨਾਲ HS Walia ਮੌਜੂਦ ਹੈਗੇ ਨੇ, ਸ਼੍ਰੋਮਣੀ ਅਕਾਲੀ ਦਲ ਦੇ ਕਪੂਰਥਲਾ ਤੋਂ ਹਲਕਾ ਇੰਚਾਰਜ ਹੈਗੇ ਨੇ। ਤਾਂ ਵਾਲੀਆ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਵਾਲੀਆ ਸਾਹਿਬ, ਜਿਹੜੀ ਆਡੀਓ ਇੱਕ ਜਨਤਕ ਕੀਤੀ ਸਵੇਰੇ ਸੁਖਬੀਰ ਸਿੰਘ ਬਾਦਲ ਹੋਣਾ ਨੇ, ਜਿਹਦੇ 'ਚ ਇਹ ਦਾਅਵਾ ਕੀਤਾ ਗਿਆ ਕਿ ਇਹ ਪਟਿਆਲਾ ਦੇ SSP ਦੀ ਹੈ, ਕਹਿੰਦੇ ਕਿ ਇਹ ਆਡੀਓ ਸੁਖਬੀਰ ਸਿੰਘ ਬਾਦਲ ਹੋਣਾ ਦੇ ਕੋਲ ਆਈ ਕਿੱਥੋਂ?
ਦੇਖੋ ਕਾਹਲੋਂ ਸਾਹਿਬ, ਆਡੀਓ ਕਿੱਥੋਂ ਆਈ ਸਵਾਲ ਇਹ ਨਹੀਂਗਾ, ਆਡੀਓ ਦੇ ਕੰਟੈਂਟਸ ਕੀ ਆ ਸਵਾਲ ਇਹ ਆ। ਔਰ ਬੜੀ ਚਿੰਤਾਜਨਕ ਗੱਲ ਆ ਕਿ ਇੱਕ ਸੀਨੀਅਰ ਮੋਸਟ ਆਫੀਸਰ IPS, ਜਿੱਥੇ ਆਮ ਤੌਰ ਤੇ ਨਾ ਪੰਜਾਬੀ ਬੜਾ ਇੱਕ ਵਿਸ਼ਵਾਸ ਕਰਦੇ ਆ, ਅਸੀਂ ਕਿਤੋਂ ਕੋਈ ਫੇਅਰ ਐਂਡ ਫਾਈਨ ਇਨਕੁਆਇਰੀ ਕਰਾਣੀ ਹੋਵੇ ਤੇ ਅਸੀਂ ਸੀਨੀਅਰ ਅਫਸਰਾਂ ਨੂੰ ਜਾ ਕੇ ਕਹੀਦਾ ਸਾਡੀ ਇਨਕੁਆਇਰੀ ਕਿਸੇ IPS ਕੋਲ ਲਾਓ ਜੀ। ਇੱਕ ਵਿਸ਼ਵਾਸ ਆ ਲੋਕਾਂ ਦਾ, ਬਟ ਇਹੋ ਜਿਹੇ ਇੱਕ ਦੋ IPS ਅਫਸਰਾਂ ਨੇ ਪੰਜਾਬੀਆਂ ਦਾ ਪੰਜਾਬੀਆਂ ਦਾ ਮਨ, ਪੰਜਾਬੀਆਂ ਦਾ ਵਿਸ਼ਵਾਸ ਤੋੜ ਕੇ ਰੱਖਤਾ ਇੱਕ IPS level ਦੇ ਅਫਸਰਾਂ ਤੋਂ, ਇਹੋ ਜਿਹੇ ਕਰਪਟ ਅਫਸਰਾਂ ਨੇ। ਇੱਕ ਪਹਿਲੀ IPS ਸੀਗੀ ਰਵਜੋਤ ਗਰੇਵਾਲ, ਜਿਹੜੀ ਆਪਣੀਆਂ ਧੱਕੇਸ਼ਾਹੀ ਕਰਕੇ ਸਸਪੈਂਡ ਹੋਈ ਤਰਨ ਤਾਰਨ ਤੋਂ। ਔਰ ਦੂਜਾ ਦੇਖੋ, ਆਡੀਓ ਸੁਣੋ ਸਹੀ, ਉਹ ਕਾਨਫਰੰਸ ਕਾਲ ਕਰ ਰਿਹਾ ਆਪਣੇ ਹਲਕੇ, ਆਪਣੀ ਏਰੀਆ ਦੇ ਸਾਰੇ ਆਲ DSPs ਨਾਲ ਐਂਡ SPs ਨਾਲ, ਆਲ GOs ਨਾਲ। ਉਹ ਕਾਨਫਰੰਸ ਕਾਲ 'ਚ ਕੀ ਕਹਿ ਰਿਹਾ ਕਿ ਧੱਕੇਸ਼ਾਹੀ ਕਰੋ, ਤੁਹਾਨੂੰ ਕੋਈ ਧੱਕੇਸ਼ਾਹੀ ਤੋਂ ਰੋਕਦਾ ਨਹੀਂ, ਕਰੋ ਧੱਕੇਸ਼ਾਹੀ, ਪਰ ਸਰਕਾਰੀ ਪ੍ਰੈਮਿਸਿਸ ਦੇ ਅੰਦਰ ਨਾ ਕਰੋ। ਜਿਹੜਾ ਬੰਦਾ ਅਕਾਲੀ ਦਲ ਦਾ ਜਾਂ ਕਾਂਗਰਸ ਦਾ ਪੇਪਰ ਭਰਨ ਆਉਂਦਾ, ਉਹਨੂੰ 5 ਕਿਲੋਮੀਟਰ 4 ਕਿਲੋਮੀਟਰ ਦੂਰ ਹੀ ਡੱਕ ਦਿਓ, ਰੋਕ ਦਿਓ, ਉਹਨੂੰ ਉਹਦੇ ਘਰ ਬੰਦ ਕਰ ਦਿਓ, ਹਰ ਤਰੀਕੇ ਦਾ ਧੱਕਾ ਕਰੋ। ਉਹ ਇੱਕ DSP ਉਹਨੂੰ ਪੁੱਛਦਾ ਜੀ ਪੇਪਰ ਪਾੜਨੇ, ਕਹਿੰਦਾ ਯਾਰ ਪੇਪਰ ਪਾੜੋ, ਫਾਈਲ ਪਾੜੋ, ਜੋ ਮਰਜ਼ੀ ਕਰੋ, ਪਰ ਤੁਸੀਂ ਸਰਕਾਰੀ ਪ੍ਰੀਮਿਸਿਸ ਤੋਂ ਬਾਹਰ-ਬਾਹਰ ਫੜ ਕੇ ਜੋ ਮਰਜ਼ੀ ਬੰਦੇ ਨਾਲ ਕਰ ਦਿਓ। ਔਰ ਕਹਿੰਦਾ ਪਰਵਾਹ ਨਾ ਕਰਿਓ, ਜਿੰਨਾ ਮਰਜ਼ੀ ਧੱਕਾ ਕਰੋ, ਮੈਂ ਤੁਹਾਡੀ ਰਿਪੋਰਟ ਬਣਾਉਂਗਾ, ਪੋਜ਼ਿਟਿਵ ਬਣਾਉਂਗਾ ਜੇ ਕੋਈ ਤੁਹਾਡੀ ਸ਼ਿਕਾਇਤ ਵੀ ਆ ਗਈ। ਪਰ ਕਹਿੰਦਾ ਇੰਨਾ ਖਿਆਲ ਕਰਿਓ ਕਿ ਜਦੋਂ ਸਰਕਾਰੀ ਬਿਲਡਿੰਗ ਦੇ ਅੰਦਰ ਬੰਦੇ ਅਕਾਲੀ ਦਲ ਦੇ ਵੜ ਜਾਣ, ਤੇ ਕਹਿੰਦਾ ਫੇਰ ਉਸ ਗੱਲ ਦਾ ਖਿਆਲ ਰੱਖਿਓ। ਮੈਂ ਕਹਿੰਦਾ ਜੀ ਇੰਨੀ ਚਿੰਤਾਜਨਕ ਔਰ ਸ਼ਰਮਜਨਕ ਗੱਲ ਆ ਇਹ, ਜਿਸ ਗੱਲ ਨੇ ਪੰਜਾਬੀਆਂ ਦਾ IPS ਇੱਕ ਲੌਬੀ ਤੋਂ ਵਿਸ਼ਵਾਸ ਹੀ ਗੁਆਚ ਗਿਆ। ਔਰ ਮੈਂ ਆਪਣੇ ਆਪ ਦਾ ਕਹਿਣਾ ਜੀ, ਮੇਰੇ ਤੇ ਇੱਕ ਮੁਕੱਦਮਾ ਦਰਜ ਹੋਇਆ ਸੀ, ਝੂਠਾ ਮੁਕੱਦਮਾ ਮੇਰੇ ਤੇ ਦਰਜ ਕੀਤਾ ਸੀ 307 ਦਾ। ਮੈਨੂੰ ਯਾਦ ਆ 3 ਸਾਲ ਪਹਿਲਾਂ ਮੈਂ ਚੰਡੀਗੜ੍ਹ BOI ਗਿਆ, ਮੈਂ DGP ਸਾਹਿਬ ਕੋਲ ਪੇਸ਼ ਹੋਇਆ, ਉਹਨਾਂ ਨੇ ਮੇਰੀ ਇਨਕੁਆਇਰੀ ਲਾਤੀ PPS ਅਫਸਰ ਕੋਲ। ਇੱਕ ਆਮ ਹੀ ਲੋਕਾਂ ਦੇ ਅੰਦਰ ਹੀ ਨਹੀਂ ਮੈਂ ਕਹਿੰਦਾ PPS ਮਾੜੇ, ਬਹੁਤ ਚੰਗੇ ਅਫਸਰ ਆ PPS, ਬਹੁਤ ਵਧੀਆ ਤੋਂ ਵਧੀਆ ਬੈਠੇ, ਪਰ ਇੱਕ ਧਾਰਨਾ ਬਣੀ ਹੋਈ। ਮੈਂ ਜਾ ਕੇ ਜੋ DGP ਸਾਹਿਬ ਕੋਲ ਪੇਸ਼ ਹੋਇਆ, ਮੈਂ ਇੱਕੋ ਗੱਲ ਕਹੀ, ਮੈਂ ਕਿਹਾ DG ਸਾਹਿਬ ਤੁਸੀਂ PPS ਅਫਸਰ ਕੋਲ ਇਨਕੁਆਇਰੀ ਕਰਾ ਲਈ, ਮੈਨੂੰ ਨਹੀਂ ਜੀ ਇੱਥੇ ਯਕੀਨ ਹੈਗਾ, ਕਿਰਪਾ ਕਰਕੇ ਹੱਥ ਜੋੜ ਕੇ ਬੇਨਤੀ ਕਿਸੇ IPS ਕੋ। ਕਹਿੰਦੇ ਜੀ ਕਿਹੜੇ IPS ਕੋ? ਮੈਂ ਕਿਹਾ ਕਿਸੇ IPS ਕੋ ਕਰਾ ਲਓ, IPS ਸਾਰੇ ਚੰਗੇ ਹੁੰਦੇ। ਇੱਕ ਧਾਰਨਾ ਬਣੀ ਆ ਪੰਜਾਬੀਆਂ ਦੀ, ਲੋਕਾਂ ਦੀ, ਇਸ ਬੰਦੇ ਨੇ ਉਹ ਧਾਰਨਾ ਉਧੇੜ ਕੇ ਰੱਖਤੀ। ਸਾਡੇ ਮਨਾਂ ਦੇ ਜਿਹੜੇ ਸਤਕਾਰ ਅਸੀਂ ਕਰਦੇ ਸੀ IPS lobby ਦਾ, ਇਸ ਬੰਦੇ ਵਰੁਣ ਸ਼ਰਮਾ ਕਰਕੇ ਉਹ ਸਤਕਾਰ ਪੰਜਾਬੀਆਂ ਦਾ ਖਤਮ ਹੋ ਗਿਆ। ਔਰ ਹੁਣ ਦੇਖਣਾ ਇਹ ਆ ਕਿ ਸਰਕਾਰ ਇਹ 'ਤੇ ਕੀ ਐਕਸ਼ਨ ਲੈਂਦੀ ਆ। ਮੇਰਾ ਖਿਆਲ ਸਰਕਾਰ ਤਾਂ ਕੋਈ ਐਕਸ਼ਨ ਨਹੀਂ ਲਊ, ਕਿਉਂਕਿ ਸਰਕਾਰ ਦਾ ਤਾਂ ਉਹ ਹੱਥ ਟੋਕਾ ਬਣਿਆ। ਹੁਣ ਇਹ 'ਤੇ ਐਕਸ਼ਨ ਹੋਊਗਾ ਇਲੈਕਸ਼ਨ ਕਮਿਸ਼ਨ।
ਪਰ ਵਾਲੀਆ ਸਾਹਿਬ, ਇਹ ਆਡੀਓ ਦੇ ਵਿੱਚ ਹੈ ਤਾਂ ਗੱਲਾਂ ਬਹੁਤ ਕੁਝ, ਪਰ ਪਟਿਆਲਾ ਪੁਲਿਸ ਕਹਿੰਦੀ ਹੈ ਕਿ ਇਹ ਤਾਂ AI generated ਹੈ, ਇਹ ਤਾਂ ਜਾਣਬੁੱਝ ਕੇ ਅਕਾਲੀ ਦਲ ਦੇ ਵੱਲੋਂ ਇਹੋ ਜਿਹੀਆਂ ਚੀਜ਼ਾਂ ਕੀਤੀਆਂ ਜਾ ਰਹੀਆਂ, ਕਹਿੰਦੇ ਕਿ ਅਸੀਂ ਸਖਤ ਕਾਰਵਾਈ ਕਰਾਂਗੇ।
ਹੁਣ ਤੁਸੀਂ ਇਹ ਗੱਲ ਸਮਝਦੇ ਹੋ? ਅੱਛਾ, ਕਿਸੇ ਆਮ ਬੰਦੇ ਦੇ ਪੇਜ ਤੋਂ ਵੀਡੀਓ ਸ਼ੇਅਰ ਹੋਇਆ ਹੋਵੇ ਤਾਂ ਗੱਲ ਹੋ ਸਕਦੀ ਆ, ਪੇਜ ਸ਼ੇਅਰ ਹੋਇਆ ਹੋਵੇ ਇੱਕ ਇੱਕ ਪਰਸਨੈਲਿਟੀ ਤੋਂ, ਇੱਕ ਉਸ ਇਨਸਾਨ ਤੋਂ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਹੈ, ਉਸ ਬੰਦੇ ਦੇ ਪੇਜ ਤੋਂ ਸ਼ੇਅਰ ਹੋਈ ਜਿਹੜਾ ਡਿਪਟੀ ਸੀਐਮ ਰਿਹਾ ਪੰਜਾਬ ਦਾ, ਔਰ ਮਹਾਰਾਜ ਕਿਰਪਾ ਕਰੇ 2027 ਚ ਆਉਣ ਵਾਲਾ ਸੀਐਮ ਹੈ ਉਹ ਬੰਦਾ, ਉਸ ਪੇਜ ਤੋਂ ਵੀਡੀਓ ਸ਼ੇਅਰ ਹੋਇਆ ਹੋਵੇ ਤਾਂ ਇਹ ਜਨਰੇਟਡ ਹੋਊਗਾ। ਇਹ ਇੱਕ ਅੱਖਾਂ 'ਚ ਘੱਟਾ ਪਾਉਣ ਵਾਲੀ ਗੱਲ ਕੋਈ ਨਹੀਂ, ਉਹ ਵੀ 2-4 ਦਿਨ ਗੱਲ ਹੈ, ਉਹ ਵੀ ਕਲੀਅਰ ਹੋ ਜੂ। ਕਿਹੜਾ ਕੋਈ ਦਿੱਲੀ ਬਹੁਤ ਦੂਰ ਆ, ਦਿੱਲੀ ਬਹੁਤ ਨੇੜੇ ਆ, ਹੋ ਜਾਣਾ ਕਲੀਅਰ ਸਭ ਕੁਝ।
ਇਹ ਵੀ ਗੱਲ ਸਾਹਮਣੇ ਹੁੰਦੀ ਹੈ ਕਿ ਐਡਾ ਵੱਡਾ, ਜੇ ਮੰਨ ਲਓ ਕਿ ਵਰੁਣ ਸ਼ਰਮਾ ਹੁਣਾਂ ਦੀ ਗੱਲ ਕਰਦੇ ਕਿ ਐਡਾ ਵੱਡਾ IPS ਅਫਸਰ ਕੋਈ ਨਵਾਂ ਤਾਂ ਹੈ ਨਹੀਂ, ਬਹੁਤ ਪੁਰਾਣਾ ਅਫਸਰ ਹੈਗਾ, ਪਰ ਕਹਿੰਦੇ ਕਿ ਫੋਨ ਕਾਲ ਤੇ ਇਹੋ ਜਿਹੀਆਂ ਗੱਲਾਂ ਕਿਉਂ ਕਰੇਗਾ?
ਭਾਈ ਜੀ, ਇਹ ਪਤਾ ਕੀ ਆ, this is all called over confidence. ਉਹ ਓਵਰ ਕੌਨਫੀਡੈਂਸ ਸੀ ਕਿ ਮੈਂ ਤੁਹਾਨੂੰ ਇੱਕ ਗੱਲ ਦੱਸਾਂ ਕਾਹਲੋਂ ਸਾਹਿਬ, ਹੰਕਾਰ ਕਿਤੇ ਵੀ ਐਕਸੈਪਟੇਬਲ ਨਹੀਂ, ਕਿਸੇ ਧਰਮ 'ਚ ਐਕਸੈਪਟੇਬਲ ਨਹੀਂ। ਮੈਂ ਗੱਲ ਤੁਹਾਨੂੰ ਨੇੜੇ ਲਿਆਉਂਗਾ ਜੀ, ਨਾ ਸਿੱਖ ਧਰਮ 'ਚ ਹੰਕਾਰ ਐਕਸੈਪਟੇਬਲ ਹੈ। ਮੈਂ ਭਾਈ ਗੁਰਇਕਬਾਲ ਸਿੰਘ ਦੀ ਗੁਰਬਾਣੀ ਸੁਣਦਾ ਹੁੰਦਾ, ਉਹ ਕਹਿੰਦੇ ਹੁੰਦੇ ਗੁਰੂ ਨਾਨਕ ਸਾਹਿਬ ਇਹ ਆਖਦੇ ਆ ਕਿ ਮੈਨੂੰ ਮਜ਼ਾਕ 'ਚ ਵੀ ਹੰਕਾਰ ਨਹੀਂ ਪਸੰਦ। ਅੱਛਾ, ਹਿੰਦੂ ਧਰਮ ਦੇਖ ਲਓ, ਰਾਵਣ ਦੇਖ ਲਓ, ਕਿੰਨਾ ਗਿਆਨੀ, ਕਿੰਨੀ ਉੱਚ ਕੁੱਲ ਦਾ, ਸਾਰੀਆਂ ਜਿੰਨੀ ਭਗਤੀ ਉਹਨੇ ਕੀਤੀ ਮੇਰੇ ਖਿਆਲ ਕਿਸੇ ਕੋਈ ਸੋਚ ਵਿਚਾਰ ਨਹੀਂ ਸਕਦਾ। ਹੰਕਾਰ ਕਰਕੇ ਵਰੁਣ ਸ਼ਰਮਾ ਹੰਕਾਰ ਗਿਆ ਸੀ। ਉਹਨੂੰ ਸੀ ਕਿ ਮੈਂ ਆਪਣੇ ਜੀਓਜ਼ ਨਾਲ, ਡੀਐਸਪੀਜ਼ ਨਾਲ, ਮੇਰੇ ਜੂਨੀਅਰ ਹੈ, ਮੈਂ ਆਪਣੇ ਐਸਪੀ ਨਾਲ ਵੀਡੀਓ ਕਾਨਫਰੈਂਸਿੰਗ ਕਾਲ ਕਰ ਰਿਹਾ, ਇਹ ਚ ਕੌਣ, ਕਿਹਦੀ ਹਿੰਮਤ ਆ ਕਿ ਮੇਰੀ ਗੱਲ ਰਿਕਾਰਡ ਕਰ ਲੂਗਾ? ਉਹ ਸੋਚ ਨਹੀਂ ਸੀ ਸਕਦਾ। ਉਹਨੂੰ ਇਹ ਸਮਝਣਾ ਚਾਹੀਦਾ ਭੋਲਿਆ, ਜਿਹੜੇ ਡੀਐਸਪੀ ਨੇ ਤੂੰ ਗੱਲ ਕਰਦਾ ਨਾ, ਉਹ ਅੱਧਿਓਂ ਜ਼ਿਆਦਾ ਡੀਐਸਪੀ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਭਰਤੀ ਕੀਤੇ ਹੋਏ ਆ ਤੇ ਉਹ ਸਕੇ ਆ।
ਯਾਨੀ ਕਿ ਉੱਥੋਂ ਲੀਕ ਹੋਈ ਇਹ ਆਡੀਓ ਫਿਰ?
ਆਬਵੀਅਸਲੀ ਦੇਖੋ, ਜੇ ਇੱਕ ਆਡੀਓ ਚੱਲ ਰਹੀ ਆ, 10 ਬੰਦਿਆਂ ਦੇ ਵਿਚਕਾਰ ਆ, ਤੁਸੀਂ ਐਸਐਸਪੀ ਹੋ ਆ, 9 ਡੀਐਸਪੀ ਤੇ ਐਸਪੀ ਅੱਗੇ ਕਾਨਫਰੰਸ ਕਾਲ ਤੇ ਆ, ਤੇ ਉਹਨਾਂ ਚੋਂ ਹੀ ਕਿਸੇ ਨੇ ਕੀਤੀ ਆ, ਉਹ ਕਿਸੇ ਨੇ ਫੋਨ ਲਾ ਕੇ ਰਿਕਾਰਡ ਕਰ ਲਈ। ਅਗਲਾ ਜਾ ਕੇ ਜਿਹੜਾ ਹਿਤੈਸ਼ੀ ਸੀ ਪੰਜਾਬ ਦਾ, ਉਹ ਕਹਿੰਦਾ ਖੇਤਰੀ ਪਾਰਟੀ ਨਾਲ ਧੱਕਾ ਹੋਣ ਡਿਆ ਭਾਈ, ਮੈਂ ਬਰਦਾਸ਼ਤ ਨਹੀਂ ਕਰ ਸਕਦਾ। ਜਾਗਦੀ ਜ਼ਮੀਰ ਵਾਲੇ ਬੰਦੇ ਦੁਨੀਆ ਤੇ ਆ ਬਾਈ ਜੀ।
ਪਰ ਵਾਲੀਆ ਸਾਹਿਬ, ਐਸਐਸਪੀ ਐਡਾ ਰਿਸਕ ਲਊਗਾ ਵੀ ਕਿਉਂ ਫਿਰ? ਕਿਹਦੇ ਕਹਿਣ ਤੇ ਤੁਹਾਨੂੰ ਲੱਗਦਾ ਕਿ ਇਹ ਚੀਜ਼ਾਂ ਹੋਈਆਂ?
ਉਹ ਕਹਿੰਦੇ ਹੁੰਦੇ ਆ ਜੀ, ਜਦੋਂ ਮੱਤ ਵੱਜਦੀ ਆ ਨਾ, ਨਹੀਂ ਪਤਾ ਲੱਗਦਾ ਕਿਹਦੇ ਕਹਿਣ ਤੇ। ਆਬਵੀਅਸਲੀ ਸਰਕਾਰ ਦੇ ਕਹਿਣ ਤੇ। ਉਹ ਬਾਰ-ਬਾਰ ਤਾਂ ਕਹਿ ਰਿਹਾ, ਡੀਐਸਪੀ ਨਾਭਾ ਦੱਸ ਤੇਰਾ ਐਮਐਲਏ ਕੀ ਕਹਿੰਦਾ, ਡੀਐਸਪੀ ਸੁਨਾਮ ਤੇਰਾ ਐਮਐਲਏ ਖੁਸ਼ ਹੈ, ਡੀਐਸਪੀ ਫਲਾਣਾ ਦੱਸ ਤੇਰਾ ਐਮਐਲਏ ਖੁਸ਼ ਹੈ, ਐਸਪੀ ਪੀਬੀਆਈ ਮੈਡਮ ਤੁਹਾਡਾ ਐਮਐਲਏ ਕੀ ਕਹਿੰਦਾ। ਠੀਕ ਹੈ, ਐਮਐਲਏ ਸਾਹਿਬ ਨੂੰ ਕਹੋ ਜਿੰਨਾ ਧੱਕਾ ਕਰਾਣਾ ਕਰਾਓ, ਅਸੀਂ ਨਾਲ ਆ, ਧੱਕਾ ਕਰੋ। ਮੈਂ ਤੁਹਾਨੂੰ ਧੱਕਾ ਕਰਨ ਤੋਂ ਨਹੀਂ ਰੋਕਦਾ ਡੀਐਸਪੀ ਸਾਹਿਬ, ਮੈਂ ਤੁਹਾਨੂੰ ਇਹ ਕਹਿਣਾ ਕਿ 4 ਕਿਲੋਮੀਟਰ 5 ਕਿਲੋਮੀਟਰ ਦੂਰ ਧੱਕਾ ਕਰੋ, ਅਗਲੇ ਦੇ ਘਰ ਜਾ ਕੇ ਉਹਨੂੰ ਉਹਦੇ ਘਰ 'ਚ ਬੰਦ ਕਰ ਦਿਓ, ਪੇਪਰ ਪਾੜ ਦਿਓ, ਫਾਈਲਾਂ ਪਾੜ ਦਿਓ, ਇੱਥੇ ਪਹੁੰਚਣ ਹੀ ਨਾ ਦਿਓ। ਦੇਖੋ, ਮੈਂ ਤਾਂ ਜੀ ਜ਼ਿੰਦਗੀ ਦੇ ਵਿੱਚ ਮੈਂ ਨਹੀਂ ਜੀ ਐਸਐਸਪੀ ਦੀ ਕਿਸੇ ਦੀ ਵਰਡਿੰਗ ਇਦਾਂ ਦੀ ਸੁਣੀ।
ਧੱਕਾ ਨਹੀਂ, ਐਕਸਟਰੀਮ ਧੱਕਾ, ਇੱਕ ਧੱਕੇ ਦਾ ਨੈਕਸਟ ਲੈਵਲ ਹੁੰਦਾ ਨਾ। ਇਹਨਾਂ ਨੇ ਵੈਸੇ ਤਾਂ ਮੈਂ ਨੈਕਸਟ ਲੈਵਲ ਤਰਨ ਤਾਰਨ ਇਲੈਕਸ਼ਨ 'ਚ ਹੀ ਦੇਖ ਲਿਆ ਸੀ, but this is the super next level ਕਿ ਜਿਹਨੂੰ ਧੱਕਾ ਅਸੀਂ ਤਾਂ ਜ਼ਿੰਦਗੀ 'ਚ ਭਾਈ ਦੇਖਿਆ ਹੀ ਨਹੀਂ ਕਦੇ ਤਾਂ।
ਸਰਕਾਰ ਕਹਿੰਦੀ ਹੈ, ਹਰਪਾਲ ਚੀਮਾ ਹੁਣੀ ਵੀ ਬਿਆਨ ਦਿੰਦੇ ਨੇ, ਕਹਿੰਦੇ ਨੇ ਕਿ ਅਜਿਹੀ ਤਾਂ ਕਹਿੰਦੇ ਕੋਈ ਗੱਲ ਹੀ ਨਹੀਂ, ਬੜੀ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਕਹਿੰਦੇ ਨਾਮਜ਼ਦਗੀ ਪੱਤਰ ਭਰੇ ਗਏ। ਤੁਹਾਡੇ ਕਪੂਰਥਲੇ ਦੇ ਵਿੱਚ ਕੀ ਹਾਲਾਤ ਨੇ?
ਦੇਖੋ, ਕਪੂਰਥਲੇ ਦੇ ਵਿੱਚ ਤੁਸੀਂ ਦੇਖਿਆ ਹੋਣਾ, ਮੈਂ ਤਾਂ ਸੌਫਟਲੀ ਤਿਆਰ ਪਿਆਰ ਪਿਆਰ ਨਾਲ ਮਿੰਨਤ ਤਰਲਾ ਪਾ ਕੇ ਕਿਸੇ ਤਰੀਕੇ ਨਾਲ ਜੀ 16 ਮੇਰੀਆਂ ਬਲਾਕ ਸੰਮਤੀਆਂ ਜੀ, 2 ਮੇਰੇ ਜ਼ਿਲ੍ਹਾ ਪ੍ਰੀਸ਼ਦ ਆ। ਮੈਂ ਤੁਹਾਨੂੰ ਖੁਸ਼ੀ ਹੋ ਰਹੀ ਮੈਨੂੰ ਦੱਸਦੇ ਕਿ ਮੇਰੇ 18 ਦੇ 18 ਅਸੀਂ ਪੇਪਰ ਭਰੇ ਔਰ ਚੰਗੇ ਲੋਕਾਂ ਦੇ, ਮੁਹੱਜ਼ਬ ਅੱਛੇ ਲੋਕਾਂ ਦੇ ਭਰੇ ਆ। ਔਰ ਸਾਡੇ ਤਾਂ ਜਿਹੜੀ ਰੂਲਿੰਗ ਸਰਕਾਰ ਹੈ ਨਾ ਜੀ, ਉਹਨਾਂ ਨੂੰ ਬੰਦੇ ਨਹੀਂ ਲੱਭਦੇ ਜੀ ਪੇਪਰ ਭਰਨ ਨੂੰ, ਉਹਨਾਂ ਨੂੰ ਬੰਦੇ ਨਹੀਂ ਲੱਭੇ ਪੇਪਰ ਭਰਨ ਨੂੰ। ਔਰ ਸਾਡੇ MLA ਸਾਹਿਬ ਵੱਲੋਂ ਪਰਸੋਂ ਦੌਰਾ ਕੀਤਾ ਗਿਆ ਸੀ BDO office ਦਾ, BDO office ਦੀਆਂ ਕੁਰਸੀਆਂ ਦਿਖਾਈਆਂ ਗਈਆਂ ਸੀ ਖਾਲੀ। ਹੋ ਤਾਂ ਸਾਰੇ ਪੰਜਾਬ 'ਚ ਹੀ ਇਹ ਕੁਛ ਰਿਹਾ, ਪਰ ਕਰੀਏ ਕੀ ਜੀ, ਕੀ ਕਰੀਏ, ਕਿੰਨਾ ਕੁ ਲੜੀਏ, ਕਿੰਨਾ ਪਿਆਰ ਨਾਲ, ਮੁਹੱਬਤ ਨਾਲ, ਕੁਛ ਗੁੱਸੇ ਨਾਲ, ਕੁਛ ਗਿਲੇ ਨਾਲ। ਅਸੀਂ ਤਾਂ ਮਿੰਨਤ ਤਰਲਾ ਪਾ ਕੇ ਜੀ ਪੇਪਰ ਐਡਮਿਟ ਆਪਣੇ ਕਰਾ ਲਏ ਜੀ। ਗੱਲ ਇਹ।
ਵਰੁਣ ਸ਼ਰਮਾ ਦੇ ਉੱਪਰ ਅਕਾਲੀ ਦਲ ਦੇ ਵੱਲੋਂ ਪਹਿਲਾਂ ਵੀ ਕਈ ਐਲੀਗੇਸ਼ਨ ਲਾਏ ਗਏ, ਬਿਕਰਮ ਸਿੰਘ ਮਜੀਠੀਆ ਹੋਣਾ ਨੇ ਵੀ ਐਲੀਗੇਸ਼ਨ ਲਾਏ। ਹੁਣ ਇਹ ਆਡੀਓ ਬਾਹਰ ਆਉਣ ਤੋਂ ਬਾਅਦ ਵਰੁਣ ਸ਼ਰਮਾ ਹੋਣਾ ਨੇ ਵੀ ਕਹਿਤਾ ਕਿ ਇਹ ਤਾਂ AI generated ਹੈ, ਫਿਰ ਅਸੀਂ ਕਾਰਵਾਈ ਕਰਾਂਗੇ। ਜੇ ਵਾਕਈ AI generated ਹੋਈ ਤਾਂ ਫਿਰ ਕਾਰਵਾਈ ਲਈ ਤਿਆਰ ਹੈ ਅਕਾਲੀ ਦਲ?
ਉਹ ਭੋਲਿਆ, ਕਾਰਵਾਈ ਤੂੰ ਕੀ ਕਰਨੀ ਆ, ਤੂੰ ਆਪਣਾ ਬਚਾਅ ਰੱਖ। ਮੈਨੂੰ ਲੱਗਦਾ ਦਿਹਾੜੀ ਖੰਡ ਹੀ ਹੈ ਕੋਈ ਜਾਂ 24 ਘੰਟੇ ਜਾਂ 48 ਘੰਟੇ। ਵੈਸੇ ਹੀ ਜਿੱਦਾਂ ਉਹ ਹੋਇਆ ਨਾ ਬੀਬੀ ਗਰੇਵਾਲ ਦਾ, ਉਹੀ ਤੇਰਾ ਕੰਮ ਹੋਣਾ ਹੀ। ਤੂੰ ਕਿੱਤੇ ਕਾਰਵਾਈ ਕਰਨੀ? ਸਰ ਸੁਖਬੀਰ ਸਿੰਘ ਬਾਦਲ ਤੇ ਕਾਰਵਾਈ ਕਰਨੀ ਹੈ? ਉਹਨਾਂ ਨੇ ਫੇਸਬੁੱਕ ਤੇ ਪਾਈ ਹੈ, ਕਰਦੇ ਫੇਰ ਕਾਰਵਾਈ। AI ਜੀ ਜਨਰੇਟਡ ਹੋਇਆ ਤਾਂ ਜ਼ਰੂਰ ਕਰੀ ਕਾਰਵਾਈ। ਵੈਸੇ ਮੈਂ ਫ੍ਰੀ ਦੇ ਵਿੱਚ ਇੱਕ ਸਲਾਹ ਦੇ ਦਿੰਦਾ ਕਾਹਲੋਂ ਸਾਹਿਬ ਤੁਹਾਡੇ ਚੈਨਲ ਤੇ ਇਸ ਭੋਲੇ ਬੰਦੇ ਨੂੰ ਕਿ ਰਵਜੋਤ ਗਰੇਵਾਲ ਤਾਂ ਕੱਲੀ ਸਸਪੈਂਡ ਹੀ ਹੋਈ ਆ। ਭਾਈ ਤੂੰ ਸਸਪੈਂਡ ਦੇ ਨਾਲ ਨਾਲ ਪਤਾ ਨਹੀਂ ਤੇਰੇ ਨਾਲ ਕੀ ਹੋਣਾ। 27 ਦੇ ਵਿੱਚ ਜੋ ਸਰ ਸੁਖਬੀਰ ਸਿੰਘ ਬਾਦਲ ਨੇ CM ਬਣਨਾ ਨਾ, ਉਹ ਤੋਂ ਪਹਿਲਾਂ ਪਹਿਲਾਂ ਹੀ ਡੈਪੂਟੇਸ਼ਨ ਤੇ ਕਿਤੇ ਕੇਰਲਾ, ਅੰਡੇਮਾਨ ਨਿਕੋਬਾਰ, ਇੱਧਰ ਉੱਧਰ ਉੜੀਸਾ, ਚੇਨਈ ਵੱਲ ਨਿਕਲ ਜਾ, ਉਹ 'ਚ ਤੇਰੀ ਬਿਹਤਰੀ ਹੋਏਗੀ। ਮੈਨੂੰ ਲੱਗਦਾ ਉਹਦੇ ਵਿੱਚ ਇਹ ਬਹੁਤ ਚੰਗਾ ਰਹਿ ਜਾਏਗਾ। ਮੈਂ ਚੰਗੀ ਫ੍ਰੀ ਸਲਾਹ ਦੇਤੀ ਹੈ।
ਜਿਹੜਾ ਕੌਨਫੀਡੈਂਸ ਅਕਾਲੀ ਦਲ 'ਚ ਨਜ਼ਰ ਆ ਰਿਹਾ, ਕਹਿੰਦੇ ਕਿ ਅੰਦਰ ਖਾਤੇ BJP ਦੇ ਨਾਲ ਸਾਰੀ ਸੈਟਿੰਗ ਹੋ ਗਈ ਹੈ।
ਚਲੋ ਹੋ ਜੇ ਜੀ, ਚੰਗੀ ਗੱਲ ਆ। ਦੇਖੋ ਮੈਨੂੰ ਜੇ ਪਰਸਨਲੀ ਤੌਰ ਤੇ ਦੇਖੋ, ਇਹ ਕੰਮ ਹੈ ਸਰ ਸੁਖਬੀਰ ਸਿੰਘ ਬਾਦਲ ਦਾ ਕਿ BJP ਨਾਲ ਅਲਾਇੰਸ ਕਰਨਾ ਕਿ ਨਹੀਂ ਕਰਨਾ। If independently you are asking me a question ਕਿ ਸੈਟਿੰਗ ਹੋਗੀ ਕਿ ਨਹੀਂ, I am a deadly supporter of a alliance. ਮੈਂ ਸਪੋਰਟ ਅਲਾਇੰਸ ਦੇ ਪੂਰੇ ਪੂਰੇ ਹੱਕ 'ਚ ਆ। ਪੰਜਾਬ ਤੇ ਪੰਜਾਬੀਅਤ ਦਾ ਬਚਾਅ ਅਲਾਇੰਸ ਨਾਲ ਹੋ ਸਕਦਾ, ਮੈਨੂੰ ਇਹ ਲੱਗਦਾ। ਮੈਂ ਹੱਕ 'ਚ ਆ, ਮੈਂ ਸ਼ਰੇਆਮ ਕਹਿਣਾ ਹਰ ਚੈਨਲ ਤੇ ਔਰ ਓਪਨਲੀ ਕਹਿਣਾ। ਬਾਕੀ ਸਰ ਸੁਖਬੀਰ ਸਿੰਘ ਬਾਦਲ ਸਾਡੀ ਪਾਰਟੀ ਪ੍ਰਧਾਨ ਆ, ਬੌਸ ਆ, ਉਹ ਕਹਿਣਗੇ ਇਕੱਲੇ ਲੜੋ, ਮੈਂ ਤਾਂ ਤਿਆਰ ਹੀ ਆ ਲੜਨ ਨੂੰ ਜੀ, ਮੈਂ ਤਾਂ ਲੜਨੀ ਆ। ਅਲਾਇੰਸ ਹੋ ਜੂ ਮੈਂ ਤਾਂ ਵੀ ਕਪੂਰਥਲੋਂ ਲੜਨੀ ਆ, ਨਹੀਂ ਅਲਾਇੰਸ ਹੋਈ ਮੈਂ ਤਾਂ ਵੀ ਲੜਨੀ ਆ, ਤਾਂ ਲੜਦੇ ਪਏ ਆ ਜੀ।
ਜਿਮਨੀ ਚੋਣ ਦੇ ਨਤੀਜਿਆਂ ਨੇ ਅਕਾਲੀ ਦਲ ਦੇ ਵਰਕਰਾਂ 'ਚ ਤਾਂ ਲੱਗਦਾ ਕਿ ਇੱਕ ਬੂਸਟ ਦਿੱਤਾ ਹੀ ਦਿੱਤਾ ਸਰਕਾਰ ਦੇ ਉੱਪਰ ਵੀ ਇਹਦਾ ਕੋਈ ਅਸਰ ਹੋਇਆ?
ਜੀ।
ਕੀ ਲੱਗਦਾ ਕਿ ਤੁਹਾਨੂੰ ਇਹਦੀ ਘਬਰਾਹਟ ਹੈ ਸਰਕਾਰ ਦੇ ਵਿੱਚ?
ਆ ਜਿਹੜਾ ਤੁਸੀਂ ਵੀਡੀਓ ਸੁਣ ਰਹੇ ਹੋ, ਆਡੀਓ ਸੁਣ ਰਹੇ ਹੋ, ਇਹ ਸਰਕਾਰ
ਜਿਮਨੀ ਚੋਣ ਦੇ ਨਤੀਜਿਆਂ ਨੇ ਅਕਾਲੀ ਦਲ ਦੇ ਵਰਕਰਾਂ 'ਚ ਤਾਂ ਬੂਸਟ ਕੀਤਾ ਹੀ ਕੀਤਾ, ਕੀ ਲੱਗਦਾ ਕਿ ਸਰਕਾਰ ਦੇ ਵਿੱਚ ਵੀ ਇਸ ਗੱਲ ਦੀ ਘਬਰਾਹਟ ਹੈ?
ਇਹ ਸਰਕਾਰ ਦੀ ਘਬਰਾਹਟ ਦਾ ਹੀ ਨਤੀਜਾ ਜੀ ਜਿਹੜਾ ਆਡੀਓ ਤੁਸੀਂ ਸੁਣ ਰਹੇ ਹੋ। ਜੇ ਸਰਕਾਰ ਘਬਰਾਈ ਨਾ ਹੋਵੇ, ਸਰਕਾਰ ਜਿੱਤਦੀ ਹੋਵੇ ਬਲਾਕ ਸੰਮਤੀਆਂ ਤੇ ਜ਼ਿਲ੍ਹਾ, ਪਹਿਲਾਂ ਤਾਂ ਇਹਨਾਂ ਨੇ ਕਰਾਈ ਨਹੀਂ। ਤੁਸੀਂ ਦੇਖੋ ਹਾਈ ਕੋਰਟ ਦੇ ਥਰੂ ਜਾ ਕੇ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਦੀ ਇਲੈਕਸ਼ਨ ਕਰਾਣੀ ਪਈ। ਜੇ ਹੋਈ ਹੋਈ ਆ ਤੇ ਜੇ ਇਹਨਾਂ ਦੇ ਬੰਦੇ ਸਮੂਥਲੀ ਜਿੱਤਦੇ ਆ, ਕਿਉਂ ਨਹੀਂ ਅਕਾਲੀ ਦਲ ਨੂੰ ਪੇਪਰ ਭਰਨ ਦਿੰਦੇ, ਕਿਉਂ ਨਹੀਂ ਕਾਂਗਰਸ ਨੂੰ ਪੇਪਰ ਭਰਨ ਦਿੰਦੇ? ਓਪਨ ਦੀ ਗੇਟਸ, ਸਾਰੇ ਪੇਪਰ ਭਰਨ, ਡੈਮੋਕ੍ਰੇਸੀ ਆ, ਇਲੈਕਸ਼ਨ ਫੇਅਰ ਐਂਡ ਫਾਈਨ। ਔਰ ਮੈਨੂੰ ਹੋਰ ਵੀ ਡਾਊਟ ਹੈ ਇੱਕ, ਇਲੈਕਸ਼ਨ ਵਾਲੇ ਦਿਨ 14 ਤਰੀਕ ਨੂੰ ਇੰਨੀ ਕੁ ਧੱਕਾਸ਼ਾਹੀ ਕਰਨਗੇ, ਇੰਨੀ ਕੁ ਧੱਕਾਸ਼ਾਹੀ ਕਰਨਗੇ ਜਿਹੜੀ ਕਿ ਧੱਕਾਸ਼ਾਹੀ ਕਦੀ ਤੁਸੀਂ ਸੁਣੀ ਨਹੀਂ ਹੋਊਗੀ।
ਕੀ?
ਕਿਉਂਕਿ ਜਿਹੜੇ ਬੰਦੇ ਪੇਪਰ ਨਹੀਂ ਸਾਨੂੰ ਭਰਨ ਦਿੰਦੇ, ਕਿਉਂਕਿ ਇਹ ਮੈਂ ਤੁਹਾਨੂੰ ਦੱਸ ਦਿੰਦਾ ਜੀ, ਇਹਨਾਂ ਦੇ ਬੰਦੇ ਨਹੀਂ ਜਿੱਤਨੇ ਜ਼ਿਲ੍ਹਾ ਪਰਿਸ਼ਦ ਔਰ ਬਲਾਕ ਸੰਮਤੀ 'ਚ। ਮੈਂ ਤੁਹਾਨੂੰ ਕਪੂਰਥਲੇ ਦੀ ਗੱਲ ਦੱਸ ਰਿਹਾ ਜੀ, ਆਮ ਆਦਮੀ ਪਾਰਟੀ ਕੋ ਕਪੂਰਥਲੇ 'ਚ ਖੜੇ ਕਰਨ ਨੂੰ ਬੰਦੇ ਹੈ ਨਹੀਂ। ਰੂਲਿੰਗ ਗਵਰਨਮੈਂਟ ਹੋਵੇ ਤੇ ਬੰਦੇ ਹੈ ਨਹੀਂ। ਹੁਣ ਜੇ ਮੈਂ ਤੁਹਾਨੂੰ ਬੰਦਿਆਂ ਦੀ ਲਿਸਟ ਦੇਵਾਂ, ਤੁਸੀਂ ਦੇਖ ਕੇ ਹੈਰਾਨ ਹੋ ਜਾਓਗੇ ਕਿ ਕਿਹੜੇ ਬੰਦੇ ਖੜੇ ਕਰ ਰਹੇ।
ਵਾਲੀਆ ਸਾਹਿਬ, ਇਹ ਹੁਣ ਮਸਲਾ ਹਾਈ ਕੋਰਟ ਦੇ ਵਿੱਚ ਚਲਾ ਗਿਆ, ਹਾਲਾਂਕਿ ਚੋਣ ਕਮਿਸ਼ਨ ਤੋਂ ਜਵਾਬ ਵੀ ਮੰਗ ਲਿਆ। ਕੀ ਲੱਗਦਾ ਤੁਹਾਨੂੰ ਕਿ ਕਾਰਵਾਈ ਹੋਏਗੀ ਇਸ ਕੇਸ ਦੇ ਵਿੱਚ?
ਬੜੀ ਜਲਦੀ ਔਰ ਬੜੀ ਵੱਡੀ ਕਾਰਵਾਈ ਹੋਏਗੀ। ਜਿੱਦਾਂ ਰਵਜੋਤ ਗਰੇਵਾਲ ਨੂੰ ਭੁਗਤਣਾ ਪਿਆ, ਉਦਾਂ ਹੀ ਇਹਨੂੰ ਭੁਗਤਣਾ ਪਏਗਾ। ਔਰ ਦੇਖੋ ਗੱਲ ਸੱਚੀ ਹੈ ਜੀ, ਕੋਈ AIG generated ਨਹੀਂ। ਤੁਸੀਂ ਦੇਖੋ ਨਾ ਜੀ, ਆਮ ਬੰਦਾ ਇੱਕ ਇਹੋ ਜਿਹੀ ਹਰਕਤ ਕਰ ਸਕਦਾ, ਵੈਸੇ ਤਾਂ ਆਮ ਚੰਗਾ ਬੰਦਾ ਨਹੀਂ ਕਰਦਾ, ਕੋਈ ਆਮ ਸ਼ਰਾਰਤੀ ਲੋਕ ਕਰ ਸਕਦੇ। ਸਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਐਕਸ ਡਿਪਟੀ ਸੀਐਮ, ਆਉਣ ਵਾਲੇ ਮੁੱਖ ਮੰਤਰੀ ਪੰਜਾਬ ਦੇ, ਐਦਾਂ ਦੀ ਕਿ AIG generate ਕਰਕੇ ਵੀਡੀਓ ਪਾ ਦੇਣ, how could you say that? ਇਹ ਤਾਂ ਬਦਤਮੀਜ਼ੀ ਔਰ ਬੇਵਕੂਫੀ ਇਹਨਾਂ ਦੀ ਇਹ ਗੱਲ ਕਹਿਣੀ ਹੋਈ ਕਿ AIG generated ਆ, ਹੋ ਹੀ ਨਹੀਂ ਸਕਦਾ। ਔਰ ਕਾਰਵਾਈ ਇਸ ਬੰਦੇ ਤੇ ਅਵਸ਼ਯ ਹੋਣੀ ਆ, ਬੜੀ ਸਖਤ ਤੋਂ ਸਖਤ ਕਾਰਵਾਈ ਹੋਣੀ ਆ, ਔਰ ਇੱਕ ਮੈਨੂੰ ਲੱਗਦਾ ਬਹੁਤ ਜਲਦੀ ਹੋ ਜਾਣੀ।
ਠੀਕ ਹੈ ਵਾਲੀਆ ਸਾਹਿਬ, ਧੰਨਵਾਦ ਤੁਸੀਂ ਗੱਲਬਾਤ ਕੀਤੀ। ਤਾਂ ਇਹ HS Walia ਹੈਗੇ ਨੇ ਜਿਨ੍ਹਾਂ ਦੇ ਵੱਲੋਂ ਪਟਿਆਲਾ ਦੇ SSP Varun Sharma ਦੀ ਜਿਹੜੀ ਇੱਕ ਕਥਿਤ ਤੌਰ ਤੇ ਆਡੀਓ ਅਕਾਲੀ ਦਲ ਦੇ ਵੱਲੋਂ ਜਾਰੀ ਕੀਤੀ ਗਈ ਹੈ, ਉਸ ਨੂੰ ਲੈ ਕੇ ਕਿਹਾ ਗਿਆ ਕਿ ਇਹਦੇ ਉੱਪਰ ਕਾਰਵਾਈ ਜਲਦ ਹੋਵੇਗੀ। ਕਹਿੰਦੇ ਕਿ ਕਾਰਵਾਈ ਹੋਵੇਗੀ ਵੀ ਸਖਤ, ਔਰ ਕਹਿੰਦੇ ਨੇ ਕਿ ਇਹ ਸਰਕਾਰ ਦੀ ਬੁਖਲਾਹਟ ਹੈਗੀ ਹੈ ਜਿਹੜੀ ਤਰਨਤਾਰਨ ਜਿਮਨੀ ਚੋਣ ਦੇ ਵਿੱਚ ਅਕਾਲੀ ਦਲ ਨੇ ਵੱਡੀ ਲੀਡ ਲਈ ਹੈ, ਉਹਦੇ ਕਾਰਨ ਸਰਕਾਰ ਦੇ ਵੱਲੋਂ ਅਕਾਲੀ ਦਲ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕੈਮਰਾਮੈਨ ਵਿਜੇ ਦੇ ਨਾਲ ਮਨਪ੍ਰੀਤ ਸਿੰਘ ਕਾਲੋਂ, #Punjab।